ਇਸ ਮੇਰੇ ਸਾਡੇ ਡਿਊਟੀ ਦੇ ਜਾਂਦੇ ਨੇ ਸਵੇਰੇ ਖਾਲੇ ਖੰਨੇ ਜਾਗ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀ ਉਹ ਹੀ ਇਹਨੇ ਜਿਹੜੀ ਸੁਣਨ ਚ ਗੱਲ ਆਈ ਉਹਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉਥੋਂ ਜਦ ਅਸੀਂ ਪਹੁੰਚਿਆ ਤਾਂ ਡੈਕਟ ਹੋ ਚੁੱਕੀ ਸੀਗੀ ਹੋਰ ਵੀ ਗੱਡੀ ਵਾਲੇ ਦਾ ਬਹੁਤ ਤੇਜ਼ ਸੀ ਗੱਡੀ ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਮਾਰ ਮਾਰੀ ਬਹੁਤ ਜ਼ਬਰਦਸਤ ਰੇਕ ਲੱਗੀ ਆ ਥੋੜੇ ਕਰਕੇ ਬਾਕੀ ਜੋ ਵੀ ਆ ਕੋਸਟ ਸਟਾਸ਼ਨ ਨੂੰ ਦੀ ਜੋ ਵੀ ਆ ਆਪਣਾ 59 ਸਾਲ ਇਹਨਾਂ ਦੀ ਉਮਰ ਸੀਗੀ ਮੈਨੂੰ ਸੀਗੇ ਦੋ ਬੱਚੇ ਨੇ ਤੇ ਬਾਕੀ ਜੋ ਵੀ ਆਪੋਸ ਨੂੰ ਆਪਣਾ ਕਾਰਵਾਈ ਕਰਨ ਬੜੀਆ ਤੌਰ ਤੇ ਜੱਦੀ ਵਾਲਾ ਕਹਿੰਦੇ ਪਕੜ ਲਿਆ ਜੀ ਪੁਲਿਸ ਵਾਲੇ ਕਹਿ ਰਹੇ ਨੇ ਇੱਕ ਦੋ ਹੀ ਪਕੜੇ ਨੇ ਇੱਕ ਨਾਲ ਹੋਰ ਸੀਗਾ ਇੱਕ ਡਰਾਈਵਰ ਸੀਗਾ ਦੋਨੋਂ ਪਕੜੇ ਹੋਏ ਨੇ ਇਹ ਕਾਰਵਾਈ ਕਰੀ ਜਾਵੇ ਜੋ ਵੀ ਆਪਾਂ ਆਪਣੀ ਨਦੀ ਸਿੰਘ ਇੱਕ ਲੋੜ ਐਕਸੀਡੈਂਟ ਆਇਆ ਸੀ ਮੰਨ 7 ਥੋੜੀ ਦੇਰ ਪਹਿਲਾਂ ਆਇਆ ਇੱਕ